ਸੋਹਣੇ WOOMADE Brand ਦੇ ਸੂਟ ਆਏ ਨੇ ਜੀ। ਜਿਵੇਂ ਫੋਰਨ ਦਾ ਕਸਟਮਰ ਬਹੁਤ ਸੋਹਣਾ ਪਸੰਦ ਕਰਦੇ ਇਹ ਚੀਜ਼ਾਂ ਨੂੰ। ਵਿਸਕੋਸ ਜਾਰਜਟ ਦੇ ਵਿੱਚ ਹੈ ਜੀ, ਬਹੁਤ ਸੋਹਣਾ ਹਾਈਲਾਈਟ ਵਰਕ ਹੋਇਆ ਹੈ, ਬਹੁਤ ਸ਼ਾਨਦਾਰ ਵਰਕ ਹੈ। ਦੇਖੋ ਸਾਰਾ ਇਹ ਬਹੁਤ ਸੁਪੀਰੀਅਰ ਵਰਕ ਹੁੰਦੇ ਨੇ, ਬਹੁਤ ਜ਼ਿਆਦਾ ਮਹਿੰਗੇ ਕੰਮ ਹੁੰਦੇ ਨੇ ਜੀ। ਇਹ WOOMADE Brand ਦਾ ਸੂਟ ਹੈ ਜੀ ਔਰ ਬਹੁਤ ਸ਼ਾਨਦਾਰ ਹੈ। ਦੇਖੋ ਪ੍ਰਿੰਟਿੰਗ ਦੇਖੋ, ਪ੍ਰਿੰਟਿੰਗ ਲੈਵਲ ਐਂਡਲੈਸ ਹੁੰਦੀ ਜੀ ਇਹਨਾਂ ਦੀ। ਬਹੁਤ ਸ਼ਾਨਦਾਰ ਸੂਟ ਬਣਨਾ। ਦੇਖੋ ਜੀ, ਇਹ ਸਾਰਾ ਫਰੰਟ ਆ ਗਿਆ। ਦੇਖੋ ਕਿੰਨਾ ਸ਼ਾਨਦਾਰ ਆਰਟੀਕਲ ਬਣਨਾ ਜੀ। ਇਹ ਵਿਸਕੋਸ ਜਾਰਜਟ ਦੀ ਸ਼ਰਟ ਆ ਗਈ ਜੀ ਔਰ ਆ ਦੇਖੋ ਜੀ, ਇਹਦੀ ਬਾਟਮ ਆ ਗਈ ਮੋਡਾਲ ਮਸਲੀਨ ਦੀ ਜੀ, ਮੋਡਾਲ ਸਿਲਕ ਦੀ ਬਾਟਮ ਆ ਜਾਂਦੀ ਹੈ। ਪ੍ਰਾਈਸ ਰਹੂਗਾ 2600 ਰੁਪਏ ਸਿਰਫ ਜੀ। ਦੁਪੱਟਾ ਦੇਖੋ ਜੀ ਇਹਦਾ, ਦੁਪੱਟਾ ਹੁੰਦਾ ਜੀ ਬਹੁਤ ਸ਼ਾਨਦਾਰ ਦੁਪੱਟਾ। ਦੇਖੋ ਜੀ, ਦੁਪੱਟੇ ਉੱਪਰ ਸੀਕੁਐਂਸ ਦਾ ਵਰਕ ਹੋਇਆ ਜੀ ਔਰ ਦੁਪੱਟੇ ਉੱਪਰ ਡਿਜੀਟਲ ਪ੍ਰਿੰਟ ਹੈ, ਸਾਰਾ ਵਰਕ ਹੋਇਆ ਜੀ ਸੀਕੁਐਂਸ ਦਾ। ਬਹੁਤ ਸ਼ਾਨਦਾਰ ਦੁਪੱਟੇ ਦਾ ਪ੍ਰਿੰਟ ਹੈ ਜੀ। ਦੇਖੋ ਦੁਪੱਟਾ ਦੇਖੋ ਜੀ, ਪ੍ਰੋਪਰ 2.5 ਦਾ ਦੁਪੱਟਾ ਹੋਊਗਾ, 2.5 ਮੀਟਰ ਦਾ ਪ੍ਰੋਪਰ ਦੁਪੱਟਾ, ਡਿਜੀਟਲ ਪ੍ਰਿੰਟ। ਦੋ ਕਲਰ ਹੁੰਦੇ ਨੇ ਇਹਦੇ ਵਿੱਚ, ਇੱਕ ਬੋਟਲ ਗ੍ਰੀਨ ਕਲਰ ਹੈ ਜੀ, ਨੈਕਸਟ ਇੱਕ ਇਹਦੇ ਵਿੱਚ ਬੋਟਲ ਗ੍ਰੀਨ ਕਲਰ ਆ ਗਿਆ। ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਸੈਕੰਡ ਕਲਰ ਕਾਫੀ ਆਊਗਾ ਇਹਦੇ ਵਿੱਚ। ਦੇਖੋ ਜੀ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਜੀ। ਇਹ ਚੀਜ਼ਾਂ ਨੂੰ ਫੋਰਨ ਦਾ ਕਸਟਮਰ ਬਹੁਤ ਲਾਈਕ ਕਰਦਾ ਹੈ। ਜਿਹੜੇ ਕਸਟਮਰ ਨੇ ਇਹਨੂੰ ਬੁੱਕ ਕਰਨਾ, ਜਲਦੀ ਬੁੱਕ ਕਰ ਲਓ ਜੀ। ਦੋ ਆਰਟੀਕਲ ਹੁੰਦੇ ਨੇ ਇਹਦੇ ਵਿੱਚ, ਇੱਕ ਕਾਫੀ, ਇੱਕ ਗ੍ਰੀਨ। WOOMADE Brand ਦਾ ਸੂਟ ਆਊਗਾ ਜੀ, ਚੈੱਕ ਕਰ ਸਕਦੇ ਹੋ। WOOMADE Brand ਦਾ ਸੂਟ ਹੈ ਜੀ, ਇਹ ਬਹੁਤ ਸ਼ਾਨਦਾਰ ਹੈ। ਕਾਫੀ ਕਲਰ, ਕਾਫੀ ਕਲਰ ਦੇ ਵਿੱਚ ਆਹ ਮੋਡਾਲ ਸਿਲਕ ਦੀ ਬਾਟਮ ਆ ਗਈ ਇਹਦੀ ਜੀ। ਮੋਡਾਲ ਸਿਲਕ ਦੀ ਬਾਟਮ ਹੁੰਦੀ ਹੈ, 3 ਮੀਟਰ ਪ੍ਰੋਪਰ ਬਾਟਮ ਆਊਗੀ ਜੀ ਇਹਦੀ ਔਰ 2.5 ਮੀਟਰ ਦੀ ਸ਼ਰਟ ਆਊਗੀ ਡਿਜੀਟਲ ਪ੍ਰਿੰਟ ਦੀ ਜੀ ਔਰ ਵਰਕ ਆਊਗਾ ਨਾਲ ਜੀ, ਬਹੁਤ ਸੋਹਣਾ ਹਾਈਲਾਈਟ ਵਰਕ ਹੈ। ਤੇ ਦੁਪੱਟਾ ਦੇਖੋ ਜੀ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈਗਾ। WOOMADE Brand ਹੈ ਜੀ, ਇੰਟਰਨੈਸ਼ਨਲ ਬ੍ਰਾਂਡ ਹੈ, ਬਹੁਤ ਤਕੜਾ ਬ੍ਰਾਂਡ ਹੈ ਜੀ। ਸੀਕੁਐਂਸ ਦਾ ਵਰਕ ਹੋਇਆ ਇਹਦੇ ਵਿੱਚ। ਦੇਖੋ ਜੀ, ਬਹੁਤ ਸੋਹਣਾ 2.5 ਮੀਟਰ ਦਾ ਦੁਪੱਟਾ ਜੀ, 2600 ਪ੍ਰਾਈਸ ਓਨਲੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਆਨਲਾਈਨ ਪੇਮੈਂਟ ਦੀ ਸ਼ਿਪਿੰਗ 60 ਹੈ ਜੀ, ਕੈਸ਼ ਔਨ ਡਿਲੀਵਰੀ ਦੀ ਸ਼ਿਪਿੰਗ 120 ਹੈ ਜੀ।